ਫਿਲਮਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ Sidhu Talks. ਅੱਜ ਫਿਰ ਗੱਲ ਕਰਾਂਗੇ ਪੰਜਾਬੀ ਸਿਨੇਮਾ ਦੀਆਂ ਕੁਝ ਨਵੀਆਂ ਰਿਲੀਜ਼ ਹੋ ਰਹੀਆਂ ਫਿਲਮਾਂ ਦੇ ਬਾਰੇ ਵਿੱਚ ਤੇ ਬਾਲੀਵੁੱਡ ਦੀਆਂ ਕਿਹੜੀਆਂ ਫਿਲਮਾਂ ਆ ਰਹੀਆਂ ਨੇ ਤੇ ਕਿਹੜੀਆਂ ਫਿਲਮਾਂ ਦੀ ਸ਼ੂਟਿੰਗ ਅੱਜਕੱਲ੍ਹ ਚੱਲ ਰਹੀ ਹੈ, ਇਸ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਫਿਲਮ ਵੱਲ ਆਉਂਦੇ ਹਾਂ। ਸਭ ਤੋਂ ਪਹਿਲੀ ਫਿਲਮ ਕਾਫੀ ਲੰਬੇ ਅਰਸੇ ਤੋਂ ਉਡੀਕੀ ਜਾ ਰਹੀ ਸਿੰਮੀ ਚਾਹਲ ਤੇ ਪਾਕਿਸਤਾਨੀ ਅਦਾਕਾਰ ਇਮਰਾਨ ਅੱਬਾਸ ਦੀ ਫਿਲਮ ਜੀ ਵੇ ਸੋਹਣਿਆ ਜੀ ਦੀ। ਜੀ ਹਾਂ, ਇਸ ਦਾ ਪੋਸਟਰ ਜਿਹੜਾ ਆ ਇਸ ਦੇ ਬਣਾਉਣ ਵਾਲਿਆਂ ਵੱਲੋਂ ਰਿਲੀਜ਼ ਕਰ ਦਿੱਤਾ ਗਿਆ ਆ, ਜੋ ਤੁਸੀਂ ਮੇਰੇ ਮਗਰ ਦੇਖ ਰਹੇ ਹੋ। ਸਿੰਮੀ ਚਾਹਲ ਦੇ ਨਾਲ ਇਮਰਾਨ ਅੱਬਾਸ ਨਜ਼ਰ ਆ ਰਹੇ ਨੇ। ਇਮਰਾਨ ਅੱਬਾਸ ਪਾਕਿਸਤਾਨੀ ਟੈਲੀਵਿਜ਼ਨ ਦਾ ਇੱਕ ਵੱਡਾ ਚਿਹਰਾ ਆ, ਮਾਡਲ ਨੇ ਔਰ ਇਸ ਤੋਂ ਇਲਾਵਾ ਪਾਕਿਸਤਾਨੀ ਫਿਲਮਾਂ ਦੇ ਵਿੱਚ ਵੀ ਉਹ ਨਜ਼ਰ ਆਏ ਨੇ ਔਰ ਇਸ ਤੋਂ ਬਾਅਦ ਭਾਰਤੀ ਫਿਲਮਾਂ 'ਚ, ਖਾਸ ਤੌਰ ਤੇ ਜਿਹੜੀਆਂ ਸਾਡੀਆਂ ਪੰਜਾਬੀ ਫਿਲਮਾਂ ਆ, ਉਹਨਾਂ ਦੇ ਵਿੱਚ ਇਮਰਾਨ ਅੱਬਾਸ ਹੋਰਾਂ ਦੀ ਆਮਦ ਹੈ। ਹਾਲਾਂਕਿ ਇਮਰਾਨ ਅੱਬਾਸ ਮੰਨੇ ਹੋਏ ਉਹ ਅਦਾਕਾਰ ਨੇ ਜਿਹੜੇ ਲਗਾਤਾਰ ਪਿਛਲੇ ਢਾਈ ਦਹਾਕਿਆਂ ਤੋਂ ਫਿਲਮ ਇੰਡਸਟਰੀ ਔਰ ਡਰਾਮਾ ਇੰਡਸਟਰੀ ਵਿੱਚ ਪਾਕਿਸਤਾਨ ਦੇ ਵਿੱਚ ਚਰਚਿਤ ਨੇ ਔਰ ਇਸ ਵਾਰੀ ਜਿਹੜੀ ਇਹ ਫਿਲਮ ਜੀ ਵੇ ਸੋਹਣਿਆ ਜੀ ਆ ਰਹੀ ਆ, ਇਸ ਦੇ ਵਿੱਚ ਉਹ ਨਜ਼ਰ ਆਉਣਗੇ। ਯਾਨੀ ਕਿ ਕਹਿ ਸਕਦੇ ਹਾਂ ਕਿ ਇੱਕ ਹੋਰ ਪਾਕਿਸਤਾਨੀ ਅਦਾਕਾਰ ਦੀ ਸਾਡੀਆਂ ਫਿਲਮਾਂ ਦੇ ਵਿੱਚ ਆਮਦ ਹੋ ਚੁੱਕੀ ਹੈ। ਫਿਲਮ ਜੀ ਵੇ ਸੋਹਣਿਆ ਜੀ ਦਾ ਪੋਸਟਰ ਰਿਲੀਜ਼ ਹੋ ਚੁੱਕਿਆ ਆ ਤੇ ਸਿੰਮੀ ਚਾਹਲ ਇਹਦੇ ਵਿੱਚ ਮੁੱਖ ਅਦਾਕਾਰਾ ਆ ਤੇ ਇਮਰਾਨ ਅੱਬਾਸ ਅਦਾਕਾਰ ਨੇ ਔਰ ਸਿੰਮੀ ਚਾਹਲ ਦੀ ਤ- ਅਦਾਕਾਰੀ ਤੋਂ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਕਿੰਨੀ ਠੇਠ ਪੰਜਾਬੀ ਲਹਿਜ਼ੇ ਦੇ ਵਿੱਚ ਉਸ ਦੀ ਅਦਾਇਗੀ ਹੁੰਦੀ ਆ, ਉਹਦੀ ਅਦਾਕਾਰੀ ਹੁੰਦੀ ਆ, ਜੋ ਹਰੇਕ ਦਾ ਮਨ ਮੋਹੰਦੀ ਆ। ਯਾਨੀ ਕਿ ਪੰਜਾਬ ਦੀਆਂ ਜਿਹੜੀਆਂ ਮੁਟਿਆਰਾਂ ਨੇ, ਉਹਨਾਂ ਦਾ ਇੱਕ ਰੂਪ ਸਿੰਮੀ ਚਾਹਲ ਦੇ ਰੂਪ ਵਿੱਚ ਸਾਨੂੰ ਫਿਲਮਾਂ ਦੇ ਵਿੱਚ ਮਿਲਿਆ ਹੋਇਆ ਆ। ਸੋ ਪਹਿਲੀ ਵਾਰੀ ਇਮਰਾਨ ਅੱਬਾਸ ਸਿੰਮੀ ਚਾਹਲ ਨਾਲ ਕੰਮ ਕਰਦੇ ਨਜ਼ਰ ਆਉਣਗੇ ਤੇ ਇਹਨਾਂ ਦੀ ਜੋੜੀ ਨੂੰ ਦੇਖਣ ਲਈ ਹਰ ਕੋਈ ਉਤਸ਼ਾਹਿਤ ਹੈ, ਕਿਉਂਕਿ ਇਮਰਾਨ ਦਾ ਇੱਕ ਆਪਣਾ ਅਲੱਗ ਅੰਦਾਜ਼ ਹੈ ਪਾਕਿਸਤਾਨੀ ਫਿਲਮਾਂ ਵਿੱਚ, ਉੱਥੋਂ ਦੇ ਡਰਾਮਿਆਂ ਵਿੱਚ। ਤਾਂ ਹੁਣ ਪਹਿਲੀ ਵਾਰੀ ਪੰਜਾਬੀ ਫਿਲਮ ਦੇ ਵਿੱਚ ਇਮਰਾਨ ਅੱਬਾਸ ਸਿੰਮੀ ਚਾਹਲ ਦੇ ਨਾਲ ਨਜ਼ਰ ਆਉਣਗੇ ਤੇ ਇਸ ਫਿਲਮ ਦੀ ਰਿਲੀਜ਼ ਮਿਤੀ ਅਤੇ ਪੋਸਟਰ ਨੂੰ ਸਾਂਝਾ ਕਰਦੇ ਹੋਏ ਫਿਲਮ ਦੀ ਮੁੱਖ ਅਦਾਕਾਰਾ ਸਿੰਮੀ ਚਾਹਲ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਲਿਖਿਆ ਹੈ ਕਿ ਲਵਾਂ ਅੰਬਰਾਂ ਨੂੰ ਛੂਹ ਮਾਹੀਆ, ਗੱਡੀ ਵਿੱਚ ਘਰ ਹੋਵੇ, ਖੱਬੀ ਸੀਟ ਤੇ ਤੂੰ ਮਾਹੀਆ, ਜੀ ਵੇ ਸੋਹਣਿਆ ਜੀ। ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਮਿਲਦੇ ਹਾਂ। ਤਾਂ ਪੋਸਟਰ ਬਾਰੇ ਆਪਾਂ ਗੱਲ ਕਰ ਲਈਏ। ਪੋਸਟਰ ਜੋ ਤੁਸੀਂ ਦੇਖ ਰਹੇ ਹੋ ਤਾਂ ਅਦਾਕਾਰਾ ਸਿੰਮੀ ਚਾਹਲ ਅਤੇ ਇਮਰਾਨ ਅੱਬਾਸ ਇਸ ਦੇ ਵਿੱਚ ਨਜ਼ਰ ਪੈ ਰਹੇ ਨੇ। ਦੋਵੇਂ ਇੱਕ ਵੈਨ ਵਿੱਚ ਬੈਠੇ ਹੋਏ ਦਿਖਾਈ ਦੇ ਰਹੇ ਨੇ ਤੇ ਇਹ ਵੈਨ ਕਿਸੇ ਪਹਾੜੀ ਇਲਾਕੇ ਵਿੱਚ ਖੜੀ ਹੋਈ ਹੈ। ਪਾਕਿਸਤਾਨ ਦੇ ਮਸ਼ਹੂਰ ਟੀਵੀ ਐਕਟਰ ਇਮਰਾਨ ਅੱਬਾਸ ਫਿਲਮ ਜੀ ਵੇ ਸੋਹਣਿਆ ਜੀ ਨਾਲ ਪੰਜਾਬੀ ਫਿਲਮ ਇੰਡਸਟਰੀ ਵਿੱਚ ਆਉਣ ਨੂੰ ਬਿਲਕੁਲ ਤਿਆਰ ਨੇ ਤੇ ਦੂਜੇ ਪਾਸੇ ਇਹ ਵੀ ਪਤਾ ਲੱਗਿਆ ਆ ਕਿ ਪੂਰੇ ਯੂਰਪ, ਲੰਡਨ ਅਤੇ ਭਾਰਤ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਇਸ ਫਿਲਮ ਦੀ ਸ਼ੂਟਿੰਗ ਕੀਤੀ ਗਈ ਹੈ, ਜਿਸ ਨਾਲ ਦਰਸ਼ਕਾਂ ਨੂੰ ਕੁਝ ਸ਼ਾਨਦਾਰ ਸਥਾਨਾਂ ਦੀ ਝਲਕ ਵੀ ਦੇਖਣ ਨੂੰ ਮਿਲੇਗੀ। ਫਿਲਮ ਥਾਪਰ ਦੁਆਰਾ ਲਿਖੀ ਗਈ ਅਤੇ ਨਿਰਦੇਸ਼ਿਤ ਕੀਤੀ ਗਈ ਹੈ ਤੇ ਇਹ ਫਿਲਮ ਛੇ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਹੁਣ ਆਉਂਦੇ ਹਾਂ ਜੀ ਅਗਲੀ ਫਿਲਮਾਂ ਵਾਲੇ ਪਾਸੇ। ਵਾਮਿਕਾ ਗੱਬੀ ਅਤੇ ਗਾਇਕ ਅਦਾਕਾਰ ਪਰਮੀਸ਼ ਵਰਮਾ ਦੀ ਵੱਡੇ ਪਰਦੇ ਦੇ ਉੱਤੇ ਫਿਲਮ ਤਬਾਹ ਰਿਲੀਜ਼ ਹੋਣ ਜਾ ਰਹੀ ਹੈ, ਇਸ ਦਾ ਐਲਾਨ ਹੋ ਚੁੱਕਿਆ ਹੈ। ਤੇ ਦੱਸ ਦਈਏ ਕਿ ਇਹਨਾਂ ਦੋਹਾਂ ਅਦਾਕਾਰਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਪਰਮੀਸ਼ ਵਰਮਾ ਨੇ ਆਪਣੀ ਨਵੀਂ ਫਿਲਮ ਦਾ ਐਲਾਨ ਕਰ ਦਿੱਤਾ ਹੈ। ਪਰਮੀਸ਼ ਵਰਮਾ ਇੱਕ ਵਾਰੀ ਫਿਰ ਪਰਦੇ ਤੇ ਫਿਲਮ ਤਬਾਹ ਦੇ ਨਾਲ ਹਾਜ਼ਰੀ ਲਵਾਉਣ ਜਾ ਰਿਹਾ ਆ। ਦੱਸ ਦਈਏ ਕਿ ਇਸ ਫਿਲਮ 'ਚ ਪਰਮੀਸ਼ ਵਰਮਾ ਮਾਡਲ ਤੇ ਅਦਾਕਾਰਾ ਵਾਮਿਕਾ ਗੱਬੀ ਦੇ ਨਾਲ ਨਜ਼ਰ ਆਵੇਗਾ। ਦੱਸ ਦੇਵਾਂ ਕਿ ਦਿਲ ਦੀਆਂ ਗੱਲਾਂ ਤੋਂ ਬਾਅਦ ਪਰਮੀਸ਼ ਤੇ ਵਾਮਿਕਾ ਦੀ ਜਿਹੜੀ ਹੁਣ ਫਿਲਮ ਤਬਾਹ ਆਊਗੀ, ਇਸ ਦੇ ਵਿੱਚ ਇਹ ਜੋੜੀ ਇਕੱਠੇ ਨਜ਼ਰ ਆਊਗੀ। ਫਿਲਮ ਦੀ ਰਿਲੀਜ਼ ਡੇਟ ਬਾਰੇ ਗੱਲ ਕਰੀਏ ਤਾਂ ਇਹ ਫਿਲਮ ਜੋ ਆ ਤਿੰਨ ਮਈ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਵੇਗੀ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪਰਮੀਸ਼ ਵਰਮਾ ਅਤੇ ਵਾਮਿਕਾ ਗੱਬੀ ਦੀ ਫਿਲਮ ਤਿੰਨ ਮਈ ਨੂੰ ਰਿਲੀਜ਼ ਹੋਈ ਸੀ। ਇਹ ਨਵੀਂ ਫਿਲਮ ਵੀ ਸੇਮ ਡੇਟ ਨੂੰ ਹੀ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦਾ ਪੋਸਟਰ ਜੋ ਤੁਸੀਂ ਦੇਖ ਰਹੇ ਹੋ, ਉਹ ਸੋਸ਼ਲ ਮੀਡੀਆ ਉੱਤੇ ਇਹਨਾਂ ਅਦਾਕਾਰਾਂ ਨੇ ਸ਼ੇਅਰ ਕੀਤਾ ਹੈ। ਇਸ ਦੇ ਨਾਲ ਹੀ ਇਹ ਕੈਪਸ਼ਨ ਲਿਖੀ ਹੈ ਕਿ ਇਸੇ ਸੇਮ ਦਿਨ ਦਿਲ ਦੀਆਂ ਗੱਲਾਂ ਰਿਲੀਜ਼ ਹੋਈ ਸੀ ਤੇ ਹੁਣ ਤਿੰਨ ਮਈ ਦੋ ਹਜ਼ਾਰ ਚੌਵੀ ਨੂੰ ਤਬਾਹ ਰਿਲੀਜ਼ ਹੋਣ ਜਾ ਰਹੀ ਹੈ। ਇੱਕ ਵਾਰੀ ਵਾਮਿਕਾ ਨਾਲ ਸਿਲਵਰ ਸਕਰੀਨ ਸ਼ੇਅਰ ਕਰਨ ਦੀ ਗੱਲ ਹੋਈ ਹੈ, ਪਰ ਇਸ ਬਾਰੇ ਕਿਸਮਤ ਨੇ ਕੁਝ ਹੋਰ ਕਹਾਣੀ ਲਿਖੀ ਹੈ। ਪਰ ਹੁਣ ਦੇਖਣਾ ਇਹ ਹੈ ਕਿ ਦਿਲ ਦੀਆਂ ਗੱਲਾਂ ਤੋਂ ਬਾਅਦ ਫਿਲਮ ਤਬਾਹੀ ਦੇ ਜ਼ਰੀਏ ਇਹਨਾਂ ਦੋਹਾਂ ਦੀ ਜੋੜੀ ਕੋਈ ਰੰਗ ਲਿਆਉਂਦੀ ਹੈ, ਦਰਸ਼ਕਾਂ ਦੀ ਪਸੰਦ ਤੇ ਖਰੀ ਉਤਰਦੀ ਹੈ ਜਾਂ ਨਹੀਂ, ਇਹ ਉਡੀਕ ਕਰਨੀ ਪਵੇਗੀ। ਅਗਲੀ ਫਿਲਮ ਵੱਲ ਆਉਂਦੇ ਹਾਂ ਜੀ। ਪੰਜਾਬੀ ਕਮੇਡੀ ਲਘੂ ਫਿਲਮਾਂ ਦੇ ਖੇਤਰ ਦੇ ਵਿੱਚ ਚਰਚਿਤ ਨਾਮ ਗੁਰਚੇਤ ਚਿੱਤਰਕਾਰ ਲਗਾਤਾਰ ਤੁਹਾਨੂੰ ਨਜ਼ਰ ਆ ਰਹੇ ਨੇ। ਪਿਛਲੇ ਦੋ ਦਹਾਕਿਆਂ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ ਤੇ ਆਪਣੀ ਜਿਹੜੀ ਸੀਰੀਜ਼ ਉਹਨਾਂ ਨੇ ਸ਼ੁਰੂ ਕੀਤੀ ਸੀ ਫੈਮਿਲੀ ਵਾਲੀ, ਉਸੇ ਸੀਰੀਜ਼ ਦੇ ਵਿੱਚ ਇੱਕ ਹੋਰ ਫਿਲਮ ਲੈ ਕੇ ਆ ਰਹੇ ਨੇ। ਤਾਂ ਇਹ ਜਿਹੜੀ ਕਮੇਡੀ ਸੀਰੀਜ਼ ਫੈਮਿਲੀ ਚਾਰ ਸੌ ਵੀਹ ਦਾ ਨਵਾਂ ਭਾਗ ਫੈਮਿਲੀ ਚਾਰ ਸੌ ਅਠੱਤੀ ਨਾਲ ਦਰਸ਼ਕਾਂ ਦੇ ਸਨਮੁਖ ਹੋਣ ਜਾ ਰਹੇ ਨੇ, ਜਿਸ ਨੂੰ ਉਹ ਛੱਬੀ ਜਨਵਰੀ ਨੂੰ ਆਪਣੇ ਸੋਸ਼ਲ ਪਲੇਟਫਾਰਮ ਦੇ ਉੱਤੇ ਰਿਲੀਜ਼ ਕਰਨ ਜਾ ਰਹੇ। ਤਾਂ ਗੁਰਚੇਤ ਦੀ ਇਸ ਨਵੀਂ ਫਿਲਮ ਦਾ ਨਾਂ ਆ ਲੈ ਲੈ ਤੂੰ ਸਰਪੰਚੀ, ਇਸ ਦੇ ਟਾਈਟਲ ਅਧੀਨ ਸਾਹਮਣੇ ਆਈ ਹੈ, ਜਿਸ ਦਾ ਪੋਸਟਰ ਤੁਸੀਂ ਮੇਰੇ ਮਗਰ ਦੇਖ ਰਹੇ ਹੋ। ਇਸ ਦਾ ਨਿਰਦੇਸ਼ਨ ਵਿਕਰਮ ਗਿੱਲ, ਜਦੋਂ ਕਿ ਸਟੋਰੀ, ਡਾਇਲੌਗ ਅਤੇ ਸਕਰੀਨ ਪਲੇ ਲੇਖਨ ਖੁਦ ਗੁਰਚੇਤ ਚਿੱਤਰਕਾਰ ਨੇ ਕੀਤਾ ਆ, ਜਿਨ੍ਹਾਂ ਅਨੁਸਾਰ ਉਸ ਦੀ ਇਹ ਨਵੀਂ ਫਿਲਮ ਹਾਸ ਰਸ ਪੇਸ਼ਕਸ਼ ਬਹੁਤ ਹੀ ਨਿਵੇਕਲੇ ਕੰਟੈਂਟ ਦੇ ਆਧਾਰ ਤੇ ਹੈ, ਜਿਸ ਵਿੱਚ ਪੰਜਾਬ ਜੋ ਕਿ ਨਿਘਾਰ ਵੱਲੀ ਜਾ ਰਿਹਾ ਹੈ ਦੇ ਰਾਜਨੀਤਿਕ ਤਾਣੇ ਬਾਣੇ ਦਾ ਵਰਣਨ ਬਹੁਤ ਹੀ ਉਮਦਾ ਅਤੇ ਕਮੇਡੀ ਰੂਪ ਵਿੱਚ ਕੀਤਾ ਗਿਆ। ਔਰ ਗੁਰਚੇਤ ਦੀ ਖਾਸ ਗੱਲ ਹੈ ਕਿ ਜਦੋਂ ਵੀ ਆਮ ਸਮਾਜ ਦੇ ਹਾਲਾਤ ਹੁੰਦੇ ਆ, ਉਸ ਦੇ ਉੱਤੇ ਬਹੁਤੀਆਂ ਫਿਲਮਾਂ ਦੇ ਵਿੱਚ ਉਹ ਤੰਜ ਕਰ ਜਾਂਦਾ ਆ, ਇਸ਼ਾਰਾ ਦੇ ਜਾਂਦਾ ਆ, ਗੱਲ ਖਰੀ ਕਰ ਜਾਂਦਾ। ਹੁਣ ਇਸ ਫਿਲਮ ਦੀ ਵੀ ਉਡੀਕ ਰਹੇਗੀ। ਫਿਲਮ ਲੈਲਾ ਤੂੰ ਸਰਪੰਚੀ ਦੀ ਸਟਾਰ ਕਾਸਟ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਗੁਰਚੇਤ ਚਿੱਤਰਕਾਰ ਤੋਂ ਇਲਾਵਾ ਸਤਵਿੰਦਰ ਧੀਮਾਨ, ਸਰਬਜੀਤ ਸਵਾਮੀ, ਗੁਰਸ਼ਰਨ, ਵਿਪਨ ਜੋਸ਼ੀ, ਨਗਿੰਦਰ ਗੱਖੜ, ਕਮਲ ਰਾਜਪਾਲ, ਕੁਲਦੀਪ ਸਿੱਧੂ, ਰੋਜ਼ੀ ਅਰੋੜਾ, ਰਜਿੰਦਰ ਰੋਜ਼ੀ, ਗੁਰਵਿੰਦਰ ਧਾਲੀਵਾਲ, ਰਾਜੀਵ ਖਾਨ, ਦਮਨ ਸੰਧੂ ਅਤੇ ਵੀਰਪਾਲ ਸ਼ਾਮਲ ਨੇ। ਸੋ ਇਹ ਫਿਲਮ ਵੀ ਜਲਦੀ ਦੇਖਣ ਨੂੰ ਮਿਲੇਗੀ ਔਰ ਪਤਾ ਲੱਗੇਗਾ ਕਿ ਲੈਲਾ ਤੂੰ ਸਰਪੰਚੀ ਫਿਰ ਪਿੰਡਾਂ ਵਿੱਚ ਕਿੱਦਾਂ ਲਈ ਜਾਂਦੀ ਆ ਸਰਪੰਚੀ, ਉਸ ਦੇ ਪੱਖ ਨੂੰ ਹੀ ਵਿਖਾਵੇ। ਅੱਗੇ ਗੱਲ ਕਰਦੇ ਹਾਂ ਕੁਝ ਬਾਲੀਵੁੱਡ ਫਿਲਮਾਂ ਦੇ ਬਾਰੇ ਵਿੱਚ। ਬਾਲੀਵੁੱਡ ਫਿਲਮਾਂ ਵਿੱਚ ਆਮਿਰ ਖਾਨ ਦੀ ਐਕਸ ਪਤਨੀ ਕਿਰਨ ਰਾਓ ਦੇ ਨਿਰਦੇਸ਼ਨ 'ਚ ਬਣੀ social comedy drama film Laapataa Ladies ਦਾ ਮਜ਼ਾਕੀਆ ਟ੍ਰੇਲਰ ਰਿਲੀਜ਼ ਹੋ ਗਿਆ ਆ। ਇਸ ਫਿਲਮ ਦੇ ਬਾਰੇ ਦੱਸਦੇ ਹਾਂ ਕਿ ਇਸ ਦਾ ਜੋ ਨਿਰਦੇਸ਼ਨ ਹੈ ਉਹ ਖੁਦ ਕਿਰਨ ਨੇ ਕੀਤਾ ਆ। ਲਾਪਤਾ ਲੇਡੀਜ਼ ਇੱਕ ਕਮੇਡੀ ਡਰਾਮਾ ਫਿਲਮ ਹੈ ਜੋ ਹਰ ਕਿਸੇ ਨੂੰ ਦੇਖਣੀ ਚਾਹੀਦੀ ਹੈ ਤੇ ਹੁਣ ਇਹ ਫਿਲਮ ਹਰੇਕ ਕਿਸੇ ਨੂੰ ਦੇਖਣੀ ਚਾਹੀਦੀ ਹੈ ਕਿਉਂਕਿ ਕਮੇਡੀ ਫਿਲਮ ਹੈ ਔਰ ਬੀਤੇ ਦਿਨ ਇਹਦਾ ਜਿਹੜਾ ਟ੍ਰੇਲਰ ਆ ਉਹ ਰਿਲੀਜ਼ ਹੋ ਗਿਆ ਹੈ। ਤਾਂ ਲਾਪਤਾ ਲੇਡੀਜ਼ ਬਾਰੇ ਜੀਓ ਸਟੂਡੀਓ ਦੁਆਰਾ ਪੇਸ਼ ਕੀਤੀ ਗਈ ਇਹ ਫਿਲਮ ਲਾਪਤਾ ਲੇਡੀਜ਼ ਕਿਰਨ ਰਾਓ ਦੁਆਰਾ ਨਿਰਦੇਸ਼ਕ ਹੈ। ਇਸ ਫਿਲਮ ਨੂੰ ਆਮਿਰ ਖਾਨ, ਕਿਰਨ ਰਾਓ ਅਤੇ ਜੋਤੀ ਦੇਸ਼ਪਾਂਡੇ ਨੇ ਪ੍ਰੋਡਿਊਸ ਕੀਤਾ ਆ। ਫਿਲਮ ਦੀ ਹੋਰ ਸਟਾਰ ਕਾਸਟ ਵਿੱਚ ਭਾਸਕਰ ਝਾ, ਦੁਰਗੇਸ਼ ਕੁਮਾਰ, ਗੀਤਾ ਅਗਰਵਾਲ ਤੇ ਪੰਕਜ ਸ਼ਰਮਾ ਸ਼ਾਮਲ ਨੇ। ਤਾਂ ਇਸ ਤੋਂ ਅਗਲੀ ਫਿਲਮ ਦੀ ਗੱਲ ਕਰਦੇ ਹਾਂ। ਬਾਲੀਵੁੱਡ ਦੀ ਇੱਕ ਹੋਰ ਫਿਲਮ ਸੰਨੀ ਦਿਓਲ ਸਟਾਰਰ ਲਾਹੌਰ ਉੱਨੀ ਸੌ ਸੰਤਾਲੀ ਦੇ ਨਾਲ ਪ੍ਰੀਤੀ ਜੰਟਾ ਵਾਪਸ ਆਵੇਗੀ। ਜੀ ਹਾਂ, ਪ੍ਰੀਤੀ ਜੰਟਾ ਤੋਂ ਤੁਸੀਂ ਸਾਰੇ ਹੀ ਵਾਕਿਫ ਹੋ। ਤਾਂ ਸੰਨੀ ਦਿਓਲ ਨੇ ਗਦਰ ਦੋ ਨਾਲ ਜ਼ਬਰਦਸਤ ਵਾਪਸੀ ਕੀਤੀ ਹੈ। ਇਸ ਫਿਲਮ ਦੀ ਸ਼ਾਨਦਾਰ ਸਫਲਤਾ ਤੋਂ ਬਾਅਦ ਸੰਨੀ ਪਹਿਲਾਂ ਹੀ ਸਫ਼ਰ ਦੀ ਸ਼ੂਟਿੰਗ ਪੂਰੀ ਕਰਨ ਦੇ ਨੇੜੇ ਹੈ ਤੇ ਉਸ ਦੀ ਲਾਹੌਰ ਉੱਨੀ ਸੌ ਸੰਤਾਲੀ ਲਾਈਨ ਵਿੱਚ ਹੈ। ਇਹ ਫਿਲਮ ਆਮਿਰ ਖਾਨ ਪ੍ਰੋਡਕਸ਼ਨ ਦੁਆਰਾ ਸਹਿ ਨਿਰਮਾਣ ਕੀਤੀ ਜਾਊਗੀ ਅਤੇ ਇਹ ਇੱਕ ਪੀਰੀਅਡ ਫਿਲਮ ਹੈ ਜਿਸ ਵਿੱਚ ਸੰਨੀ ਦਿਓਲ, ਰਾਜਕੁਮਾਰ ਸੰਤੋਸ਼ੀ ਅਤੇ ਆਮਿਰ ਖਾਨ ਇਕੱਠੇ ਨਜ਼ਰ ਆਉਣਗੇ। ਜ਼ਿਕਰਯੋਗ ਹੈ ਕਿ ਪ੍ਰੀਤੀ ਜੰਟਾ ਲਾਹੌਰ ਉੱਨੀ ਸੌ ਸੰਤਾਲੀ ਨਾਲ ਫੀਮੇਲ ਲੀਡ ਲਈ ਵਾਪਸੀ ਕਰ ਸਕਦੀ ਹੈ ਕਿਉਂਕਿ ਪ੍ਰੀਤੀ ਜੰਟਾ ਦੀ ਕਾਫੀ ਅਰਸੇ ਤੋਂ ਬਾਅਦ ਕੋਈ ਫਿਲਮ ਸਾਨੂੰ ਦੇਖਣ ਨੂੰ ਨਹੀਂ ਮਿਲੀ। ਤਾਂ ਪਤਾ ਇਹ ਲੱਗਾ ਹੈ ਕਿ ਚੌਵੀ ਜਨਵਰੀ ਬੁੱਧਵਾਰ ਨੂੰ ਪ੍ਰੀਤੀ ਜੰਟਾ ਮੁੰਬਈ ਦੇ ਇੱਕ ਸਟੂਡੀਓ ਵਿੱਚੋਂ ਬਾਹਰ ਆਉਂਦੇ ਦੇਖਿਆ ਗਿਆ, ਜਿੱਥੇ ਉਹ ਲੁੱਕ ਟੈਸਟ ਦੇ ਲਈ ਗਈ ਸੀ। ਮੰਨਿਆ ਜਾ ਰਿਹਾ ਆ ਕਿ ਲਾਹੌਰ ਉੱਨੀ ਸੌ ਸੰਤਾਲੀ ਲਈ ਆਪਣਾ ਲੁੱਕ ਟੈਸਟ ਦਿੱਤਾ ਆ ਅਤੇ ਸੰਭਾਵਨਾ ਹੈ ਕਿ ਉਹ ਸੰਨੀ ਦਿਓਲ ਨਾਲ ਇਸ ਫਿਲਮ ਦੇ ਵਿੱਚ ਵਾਪਸੀ ਕਰ ਸਕਦੀ ਹੈ। ਸੋ ਹੁਣ ਇਸ ਤਿਕੜੀ ਦੀ ਲਾਹੌਰ ਉੱਨੀ ਸੌ ਸੰਤਾਲੀ ਫਿਲਮ ਦੀ ਉਡੀਕ ਰਹੇਗੀ ਔਰ ਉਮੀਦ ਕਰ ਸਕਦੇ ਹਾਂ, ਨਾਂ ਤੋਂ ਜ਼ਾਹਿਰ ਹੈ ਕਿ ਲਾਹੌਰ ਉੱਨੀ ਸੌ ਸੰਤਾਲੀ ਤਾਂ ਫਿਰ ਇੱਕ ਫਿਰ ਪੀਰੀਅਡ ਫਿਲਮ ਆ, ਜਿਸ ਤਰੀਕੇ ਨਾਲ ਗਦਰ ਇੱਕ ਦੋ ਦੇ ਵਿੱਚ ਦਿਖਾਇਆ ਗਿਆ, ਸ਼ਾਇਦ ਉਸੇ ਤਰ੍ਹਾਂ ਦੀ ਇਸ ਫਿਲਮ ਦੇ ਵਿੱਚ ਵੀ ਕੁਝ ਵੱਖਰਾ ਦੇਖਣ ਨੂੰ ਮਿਲ ਸਕਦਾ ਆ। ਸੋ ਇਹ ਸੀ ਅੱਜ ਫਿਲਮਨਾਮੇ ਦੇ ਵਿੱਚ ਕੁਝ ਪਾਲੀਵੁੱਡ ਤੇ ਬਾਲੀਵੁੱਡ ਦੀਆਂ ਫਿਲਮਾਂ ਦੇ ਉੱਤੇ ਨਜ਼ਰ, ਜੋ ਰਿਲੀਜ਼ ਹੋਣ ਜਾ ਰਹੀਆਂ ਨੇ, ਜੋ ਸ਼ੂਟ ਹੋਣ ਜਾ ਰਹੀਆਂ ਨੇ। ਔਰ ਕਿੱਦਾਂ ਲੱਗਦਾ ਪ੍ਰੋਗਰਾਮ ਸਾਨੂੰ ਜਰੂਰ ਦੱਸਿਆ ਕਰੋ ਔਰ ਦੇਖਦੇ ਰਹੋ ਤੁਸੀਂ ਆਪਣਾ ਹਰਮਨ ਪਿਆਰਾ ਚੈਨਲ Sidhu Talks.